ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਜਿੱਥੋਂ ਦੇ ਮੁੱਖ ਸਕੱਤਰ harcharan singh ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇਸ ਦੀ ਪੁਸ਼ਟੀ ਕਮੇਟੀ ਪ੍ਰਧਾਨ kirpal singh badungar ਨੇ ਸ੍ਰੀ fatehgarh sahib ਵਿਖੇ ਕੀਤੀ ਹੈ। ਬਡੂੰਗਰ ਦੇ ਮੁਤਾਬਕ ਸਰਦਾਰ harcharan singh ਨੇ ਸਵੈਇੱਛਾ ਨਾਲ ਕਾਰਜਭਾਰ ਤੋਂ ਅਸਤੀਫਾ ਦਿੱਤਾ ਹੈ, ਜਿਸ ਨੂੰ ਕਿ ਮਨਜ਼ੂਰ ਕਰ ਲਿਆ ਗਿਆ। ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਸੁਮਿਤ ਖੰਨਾ ਦੇ ਨਾਲ।
ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀ S G P C ਦੇ ਪ੍ਰਬੰਧਾਂ ਹੇਠ ਚੀਫ ਸੈਕਟਰੀ ਦੀ ਭੂਮਿਕਾ ਜਿਹੜੀ ਸਵਾਲਾਂ ਦੇ ਘੇਰੇ ਸੀ। ਹੁਣ ਅਗਰ ਅਸੀਂ ਸੂਤਰਾਂ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਅਸਤੀਫਾ ਦਿੱਤਾ ਗਿਆ, ਉਹਦੇ ਵਿੱਚ ਹਵਾਲਾ ਦਿੱਤਾ ਗਿਆ ਹੈ ਕਿ ਚੀਫ ਸੈਕਟਰੀ ਹਰਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹ ਦਬਾਅ ਹੇਠ ਕੰਮ ਨਹੀਂ ਕਰ ਸਕਦੇ, ਤੇ ਕਿਤੇ ਨਾ ਕਿਤੇ ਇੱਕ ਵਾਰ ਫੇਰ ਜਿਹੜੀ ਦਬਾਅ ਦੀ ਜਿਹੜੀ ਨੀਤੀ ਹੈ S G P C ਦੇ ਉੱਤੇ ਸਾਹਮਣੇ ਨਜ਼ਰ ਆਈ ਹੈ, ਕਿਉਂਕਿ ਉਹਨਾਂ ਨੇ ਕਿਹਾ ਵਾ ਕਿ ਦਬਾਅ ਹੋਣ ਦੇ ਕਾਰਨ ਉਹ ਆਪਣੇ ਫੈਸਲੇ ਨਹੀਂ ਲੈ ਪਾ ਰਹੇ ਸੀ। ਸਾਥ ਹੀ ਨਾਲ ਨਾਲ ਕਈ ਫੈਸਲਿਆਂ ਦੇ ਵਿੱਚ ਉਹਨਾਂ ਨੂੰ ਪਿੱਛੇ ਹਟਣ ਨੂੰ ਕਿਹਾ ਜਾ ਰਿਹਾ ਸੀ, ਤੇ ਜਿਹਦੇ ਚੱਲਦੇ ਉਹਨਾਂ ਨੇ ਆਪਣੀ ਸਵੈ ਇੱਛਾ ਦੇ ਨਾਲ ਅਸਤੀਫਾ ਦਿੱਤਾ। ਤੇ ਕੁੱਲ ਮਿਲਾ ਕੇ ਵੱਡੀ ਗੱਲ ਇਹ ਆ ਰਹੀ ਹੈ ਕਿ ਜਿਸ S G P C ਨੇ ਉਹਨੂੰ ਖੁਦ ਅਪੁਆਇੰਟ ਕੀਤਾ ਸੀ ਤਾਂ ਕਿ ਉਹ ਆਪਣੇ ਪ੍ਰਬੰਧਾਂ ਨੂੰ ਹੋਰ ਵਧੀਆ ਤਰੀਕੇ ਨਾਲ ਚਲਾ ਸਕਣ, ਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇੱਕ ਵਾਰ ਫੇਰ ਜਿਹੜਾ ਵਾਦ ਵਿਵਾਦ ਜਿਹੜਾ ਆਉਣ ਵਾਲੇ ਸਮੇਂ 'ਚ ਹੋਰ ਗਰਮਾਏਗਾ। ਲੇਕਿਨ ਵੱਡੀ ਗੱਲ ਇਹ ਹੈ ਕਿ ਚੀਫ ਸੈਕਟਰੀ ਨੂੰ ਖੁਦ S G P C appoint ਕਰਦੀ ਹੈ ਤੇ ਉਹਨਾਂ ਵੱਲੋਂ ਦਬਾਅ 'ਚ ਆ ਕੇ ਅਸਤੀਫਾ ਦੇਣਾ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰਦਾ।
ਜੀ ਜੀ
ਜੀ ਹਿਮਾਂਸ਼ੂ।
ਜੀ ਸੁਮਿਤ, ਜਾਣਕਾਰੀ ਦੇਣ ਲਈ ਧੰਨਵਾਦ।